ਪਟਿਆਲਾ 'ਚ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਅੱਜ ਨਵਾਂ ਇਨਸੀਡੈਂਟ ਵੇਖਣ ਨੂੰ ਮਿਲਿਆ ਹੈ, ਜਿੱਥੇ ਪਟਿਆਲਾ ਤੋਂ ਹਾਈ ਕੋਰਟ ਲਈ ਤਰੀਕ ਭੁਗਤਣ ਜਾ ਰਹੇ ਕਰਨਲ ਪਰਿਵਾਰ ਦਾ ਇੱਕ ਸ਼ਖਸ ਵੱਲੋਂ ਪਿੱਛਾ ਕੀਤਾ ਜਾ ਰਿਹਾ ਸੀਗਾ। ਕਰਨਲ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਇਹ ਸ਼ਖਸ, ਜਿਸ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ ਸਕਰੀਨ ਤੇ ਨਾਲ, ਇਹ ਸ਼ਖਸ ਲਗਾਤਾਰ ਉਹਨਾਂ ਦਾ ਪਿੱਛਾ ਕਰ ਰਿਹਾ ਸੀ ਤੇ ਕਿਸੇ WhatsApp group ਦੇ ਵਿੱਚ ਕੱਲੀ-ਕੱਲੀ ਜਾਣਕਾਰੀ ਜਿਹੜੀ ਹੈ ਉਹਨਾਂ ਬਾਰੇ ਦੇ ਰਿਹਾ ਸੀ, ਕਿੱਥੋਂ ਦੀ ਕਿੱਥੇ ਪਹੁੰਚੇ, ਕਿਹੜੇ ਗੇਟ ਨੰਬਰ ਤੇ ਖੜੇ ਹੋਏ ਨੇ, ਕਿਹੜੀ ਕਿਹੜੀ ਕਿਹੜੇ ਗੇਟ ਤੋਂ ਐਂਟਰੀ ਕਰ ਰਹੇ ਨੇ, ਪਾਰਕਿੰਗ ਪੁਆਇੰਟ ਕਿਹੜਾ ਹੈ, ਤੇ ਉਹਨਾਂ ਦੀਆਂ ਫੋਟੋਆਂ ਵੀ ਕਲਿੱਕ ਕਰਕੇ ਕਿਸੇ WhatsApp group ਦੇ ਵਿੱਚ ਭੇਜੀਆਂ ਜਾ ਰਹੀਆਂ ਸੀ। ਜਦੋਂ ਇਸ ਸ਼ਖਸ ਬਾਰੇ ਪੁੱਛਿਆ ਗਿਆ, ਉਸ ਨੂੰ ਪੁੱਛਿਆ ਗਿਆ ਤਾਂ ਕੀ ਕੁਝ ਕਹਿ ਰਹੇ ਸੀ, ਇਹ ਵੀ ਜਰਾ ਸੁਣ ਲਓ।
आपका नाम क्या है बताइए, नाम क्या है आपका?
ਐਸੇ ਕਰੋ ਤੁਸੀਂ ਨਾ,
अरे मैं सर के साथ जा रहा हूँ ना।
नहीं सर के साथ नहीं, आप नाम क्या है?
ਤੁਸੀਂ ਨਹੀਂ ਨਹੀਂ ਕਾਰਵਾਈ ਇਹਨਾਂ ਨੇ ਕਰਾਣੀ ਹੈ।
हाँ जी, नाम नाम क्या है आपका? नाम क्या है? जल्दी बताइए, नाम क्या है?
बोलो, बता दो,
आप क्या रिकॉर्डिंग कर रहे थे मेरी?
बताओ फिर
कोई रिकॉर्डिंग नहीं है।
आप क्या आ, आपके नहीं नहीं आपका क्या इरादा था?
क्या आपका क्या इरादा था?
हमारी रिकॉर्डिंग करके आप डिलीट क्यों कर रहे थे? आप फोन नहीं, आप क्यों बात, आईडी दिखाओ आपका।
आईडी।
आप इसे को आधार कार्ड होगा, पकड़ो जी।
ਐ ਕਰੋ ਤੁਸੀਂ ਇੱਕ ਸੌ ਬਾਰਾਂ ਤੇ ਫੋਨ ਮਾਰੋ ਹੁਣ ਇਹਦਾ ਗੱਲ ਕਰਦਾ।
हाँ जी, है ना।
ਜੋ ਇਹਨੇ ਇਹਨੇ ਬਿਲਕੁਲ ਤੁਸੀਂ ਆਹ ਤੇ ਮੇਰੇ ਕੋਲ ਤੁਸੀਂ ਇੱਕ ਸੌ ਬਾਰਾਂ ਤੇ ਕਾਲ ਕਰਤੀ ਹੈ ਨਾ?
दूसरा ना इसका फोन ना ले और इसने कुछ डिलीट किया है। हाँ, जोगिंदर ਨੂੰ बुलाओ।
ਬਸ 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 ਹਾਂ, ਗੇਟ ਨੰਬਰ ਤਿੰਨ ਕਹਿ ਦੇਣਾ ਸੀ ਉਹਨਾਂ ਨੂੰ।
ओ टी पी आया मैम?
ਤੁਸੀਂ ਨਾ ਗੇਟ ਨੰਬਰ ਤਿੰਨ ਬੋਲ ਦੇਣਾ ਸੀ
अभी आएगा। अभी
डाल दो उसमें,
ਤਿੰਨ
ट्वेंटी, हाँ, अभी
डाल दो।
ਨੰਬਰ ਗੇਟ, ਬਾਕੀ ਕੋਈ ਨਹੀਂ।
ट्वेंटी फोर सेकंड।
ये तो ये तो करीना जी, ए, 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 इसने ब्लॉक लाया हुआ है, ये फोन आपको पकड़ लेना पड़ेगा।
ਪਲੀਜ਼ ਇੱਕ ਮਿੰਟ ਐਸੇ ਕਰੋ ਆਪ।
हमारा केस ऐसा चल रहा है कि हमारे पीछे बहुत ये हम मेरे को सिक्योरिटी मिली हुई है।
हाँ जी भाई।
और।
हाँ सर दिखा दीजिए।
ਤਾਂ ਸੁਣਿਆ ਤੁਸੀਂ, ਇਸ ਸ਼ਖਸ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਜਾ ਰਿਹਾ ਤੇ ਜਦ ਇਸ ਸ਼ਖਸ ਦਾ ਫੋਨ ਦੇਖਿਆ ਗਿਆ, ਉਸ ਦੇ ਵਿੱਚ ਇਹ ਤਸਵੀਰਾਂ ਸਾਹਮਣੇ ਮਿਲੀਆਂ ਨੇ ਜੋ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਰਹੇ ਹੋ, ਕਿਵੇਂ ਪੂਰੇ ਪਰਿਵਾਰ ਦੀਆਂ, ਯਾਨੀ ਕਿ ਕਰਨਲ ਹੋਰਾਂ ਦੇ ਪਤਨੀ ਦੀਆਂ ਫੋਟੋਆਂ ਕਲਿੱਕ ਕੀਤੀਆਂ ਹੋਈਆਂ ਨੇ ਤੇ ਇੱਕ WhatsApp chat ਵੀ ਮਿਲੀ ਹੈ ਜਿਸ ਦੇ ਵਿੱਚ ਉਹਨਾਂ ਵੱਲੋਂ ਸਾਰੀ ਇਨਫੋਰਮੇਸ਼ਨ ਦਿੱਤੀ ਜਾ ਰਹੀ ਸੀ। ਤੇ ਲਗਾਤਾਰ ਪਰਿਵਾਰ ਵੱਲੋਂ ਇਹੀ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਸਾਡੀ ਰੇਕੀ ਕੀਤੀ ਜਾ ਰਹੀ ਹੈ, ਸਾਡੀ ਫੈਮਿਲੀ ਨੂੰ ਖਤਰਾ ਹੈ। ਤੇ ਹੁਣ ਇੱਕ ਇਹ ਸਾਹਮਣੇ ਚੀਜ਼ ਸਾਹਮਣੇ ਨਿਕਲ ਕੇ ਆਈ ਹੈ ਕਿ ਇੱਕ ਸ਼ਖਸ ਵੱਲੋਂ ਉਹਨਾਂ ਦਾ ਪਿੱਛਾ ਕਰਕੇ ਸਾਰੀ ਇਨਫੋਰਮੇਸ਼ਨ ਕਿਸੇ ਇੱਕ WhatsApp group ਦੇ ਵਿੱਚ ਕੁਝ ਬੰਦਿਆਂ ਨੂੰ ਭੇਜੀ ਜਾ ਰਹੀ ਸੀ। ਤੇ ਹੁਣ ਇਸ ਮਾਮਲੇ ਦੇ ਵਿੱਚ ਕਰਨਲ ਪਰਿਵਾਰ ਵੱਲੋਂ ਕੰਪਲੇਂਟ ਦੇ ਦਿੱਤੀ ਗਈ ਹੈ ਤੇ ਹੁਣ ਇਸ ਸ਼ਖਸ ਨੂੰ ਡਿਟੇਨ ਕਰਕੇ ਪੁੱਛਗਿੱਛ ਜਾਰੀ ਹੈ। ਪਰ ਹੁਣ ਵੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਦੱਸ ਦਈਏ ਕਿ ਅੱਜ ਕਰਨਲ ਕੇਸ ਦੇ ਵਿੱਚ ਹਾਈ ਕੋਰਟ ਦੇ ਵਿੱਚ ਨਵੀਂ ਇੱਕ ਦੁਬਾਰਾ ਤੋਂ ਹੀਅਰਿੰਗ ਸੀਗੀ, ਅੱਜ ਤਰੀਕ ਸੀਗੀ ਤੇ ਉਸ ਦੇ ਉੱਤੇ ਕੀ ਕੁਝ ਹੋਇਆ ਉਹ ਸਾਰੀ ਜਾਣਕਾਰੀ ਦੇ ਲਈ ਇਹ ਸਾਰਾ ਪਰਿਵਾਰ ਉੱਥੇ ਪਹੁੰਚਿਆ ਹੋਇਆ ਸੀ ਤੇ ਇਸ ਦੇ ਵਿਚਾਲੇ ਹੀ ਕੋਰਟ ਦੇ ਅੰਦਰ ਜਾਣ ਤੋਂ ਪਹਿਲਾਂ ਇਹ ਵਾਲਾ ਇਨਸੀਡੈਂਟ ਹੋ ਗਿਆ। ਤੇ ਲਗਾਤਾਰ ਕਰਨਲ ਪਰਿਵਾਰ ਇਨਸਾਫ ਦੇ ਲਈ ਦਰ-ਦਰ ਭਟਕ ਰਿਹਾ ਹੈ ਤੇ ਪਿਛਲੇ ਬੀਤੇ ਦਿਨੀ ਭਗਵੰਤ ਮਾਨ ਹੋਰਾਂ ਨੂੰ ਵੀ ਮਿਲੇ, ਪਰ ਭਗਵੰਤ ਮਾਨ ਹੋਰਾਂ ਵੱਲੋਂ ਵੀ ਕੋਈ ਕਹਿ ਸਕਦੇ ਹੋ ਕਿ ਸੈਟੀਸਫੈਕਸ਼ਨ ਵਾਲਾ ਫੈਸਲਾ ਨਹੀਂ ਆਇਆ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।